ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਾਉਣ ਲਈ ਆਪਣੀ ਇਹ ਸਾਰੀ ਜਾਣਕਾਰੀ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਨੂੰ ਕੁਝ ਸਮੇਂ ਬਾਅਦ ਬਾਰ-ਬਾਰ ਲਗਾਇਆ ਜਾਂਦਾ ਹੈ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਗੋਤ ਸਿਬੀਆ, ਡਿਪਲੋਮਾ ਹੌਸਪਿਟੈਲਿਟੀ ਸਿੰਗਾਪੁਰ ਤੋਂ ਅਤੇ ਬਿਜ਼ਨਸ ਸਟੱਡੀ ਸਾਈਪਰਸ ਪਿਛਲੇ ਛੇ ਸਾਲਾਂ ਤੋਂ। ਪਤਾ ਚੰਡੀਗੜ੍ਹ ਸਿਟੀ ਪਿੰਜੌਰ। ਪਰਿਵਾਰ ਵਿੱਚ ਪਿਤਾ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਕੈਨੇਡਾ ਵਿੱਚ ਹੈ, ਭਰਾ ਕੋਈ ਨਹੀਂ ਆ, ਦੋਨੋਂ ਭੈਣਾਂ ਨੇ। ਜ਼ਮੀਨ ਢਾਈ ਕਿੱਲੇ ਆ, ਵਧੀਆ ਘਰ ਪਰਿਵਾਰ ਆ, ਲੜਕੀ ਸੋਹਣੀ ਸੁਨੱਖੀ ਆ, ਲੜਕੀ ਸਾਈਪਰਸ ਵਿੱਚ ਆ। ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਸਰਦਾਰ ਲੜਕਾ ਚਾਹੀਦਾ ਜੀ। ਲੜਕਾ ਨਸ਼ੇ ਤੋਂ ਰਹਿਤ ਹੋਵੇ, ਲੜਕਾ ਜੱਟ ਸਿੱਖ ਕਾਸਟ ਤੋਂ ਹੋਵੇ, ਕੈਨੇਡਾ ਪੀਆਰ ਜਾਂ ਜਰਮਨੀ ਪੀਆਰ ਲੜਕੇ ਨੂੰ ਪਹਿਲ ਹੈ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਪੰਜ ਛੇ ਕਿੱਲੇ ਜ਼ਮੀਨ ਹੋਵੇ, ਵਧੀਆ ਬਿਜ਼ਨਸ ਹੋਵੇ, ਲੜਕਾ ਮੋਗਾ, ਫਰੀਦਕੋਟ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਦਸੰਬਰ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ civil engineer degree, job civil engineer ਦੀ ਕੈਲਗਰੀ ਕੈਨੇਡਾ ਵਿੱਚ। ਲੜਕਾ ਕੈਨੇਡਾ ਪੀਆਰ ਆ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਪਿਤਾ ਗੌਰਮੈਂਟ ਜੌਬ ਕਰਦੇ ਨੇ। ਕੋਈ ਭੈਣ ਭਰਾ ਨਹੀਂ, ਇਕੱਲਾ ਲੜਕਾ। ਲੜਕੇ ਨੂੰ ਪੰਦਰਾਂ ਕਿੱਲੇ ਜ਼ਮੀਨ ਆਉਂਦੀ ਹੈ। ਪਤਾ ਬਠਿੰਡਾ ਸਿਟੀ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ ਆ। ਮੰਗ ਆ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ ਲੜਕੇ ਨਾਲੋਂ ਛੋਟੀ ਹੋਵੇ, ਲੜਕੀ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇੱਕ ਇੱਕ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਪਲੱਸ ਟੂ, ਕਾਸਟ ਸੈਣੀ। ਪਰਿਵਾਰ ਵਿੱਚ ਪਿਤਾ ਹਨ, ਮਾਤਾ ਐਕਸਪਾਇਰ ਨੇ, ਦੋ ਭਰਾ ਨੇ, ਮੈਰਿਡ ਨੇ, ਗੌਰਮੈਂਟ ਜੌਬ ਕਰਦੇ ਨੇ, ਇੱਕ ਭੈਣ ਮੈਰਿਡ ਆ। ਪਤਾ ਇੰਡੀਆ ਦਾ ਹੁਸ਼ਿਆਰਪੁਰ ਆ। ਲੜਕੇ ਦਾ ਆਪਣਾ ਇਕੱਲੇ ਦਾ ਵਧੀਆ ਮਕਾਨ ਬਣਿਆ ਹੋਇਆ। ਲੜਕਾ ਦੁਬਈ ਵਿੱਚ ਹੈ, ਜੌਬ ਕ੍ਰੇਨ ਆਪਰੇਟਰ ਦੀ, ਸੈਲਰੀ ਸੱਤਰ ਤੋਂ ਅੱਸੀ ਹਜ਼ਾਰ ਇੱਕ ਮਹੀਨੇ ਦੀ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਕੋਈ ਦਾਜ ਦੀ ਮੰਗ ਨਹੀਂ ਹੈ। ਲੜਕੀ ਸੈਣੀ ਕਾਸਟ ਤੋਂ ਹੋਵੇ। ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅਨਮੈਰਿਡ ਲੜਕਾ, ਜਨਮ ਪੰਜ ਦਸ ਉੱਨੀ ਸੌ ਸਤਾਸੀ, ਗੋਤ ਸੰਧੂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਪਲੱਸ ਟੂ ਪਾਸ, ਪਤਾ ਰੁੜਕਾ ਕਲਾਂ ਗੁਰਾਇਆ। ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਤੇ ਇੱਕ ਭੈਣ ਨੇ, ਜ਼ਮੀਨ ਅੱਠ ਕਿੱਲੇ ਆ, ਵਧੀਆ ਘਰ ਪਰਿਵਾਰ ਹੈ, ਕੰਮ ਖੇਤੀਬਾੜੀ ਦੇ ਨਾਲ ਬਿਜ਼ਨਸ ਵੀ ਹੈ, ਇੱਕ ਲੱਖ ਮਹੀਨੇ ਦੀ ਆਮਦਨ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ ਤੀਹ ਸਾਲ ਤੋਂ ਉੱਪਰ ਹੋਵੇ। ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਦਸ ਦੋ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਗਿਆਰਾਂ ਇੰਚ, ਗੋਤ ਬੁੱਟਰ, ਨਾਨਕਿਆਂ ਦਾ ਗੋਤ ਬਰਾੜ, ਪਤਾ ਜਲੰਧਰ, ਪੜ੍ਹਾਈ ਐਮਕਾਮ। ਪਰਿਵਾਰ ਵਿੱਚ ਪਿਤਾ ਮਿਲਟਰੀ ਤੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਮੈਰਿਡ ਆ, ਯੂ ਐਸ ਏ ਵਿੱਚ ਵੈਲ ਸੈਟਲਡ ਆ। ਕੰਮ ਲੜਕੇ ਦਾ ਆਪਣਾ ਸਰਕਾਰੀ ਕੰਟਰੈਕਟ ਦਾ ਬਿਜ਼ਨਸ ਆ, ਤਿੰਨ ਮਕਾਨ ਨੇ, ਇੱਕ ਕੋਠੀ ਅੱਧੇ ਕਿੱਲੇ ਵਿੱਚ, ਆਪਣੀ ਵਰਕਸ਼ਾਪ ਟਰਾਂਸਪੋਰਟ ਪਾਰਕਿੰਗ ਲਈ ਆ, ਵਧੀਆ ਕੰਮਕਾਰ ਆ, ਵਧੀਆ ਆਮਦਨ ਆ। ਲੜਕੇ ਦੇ ਮਾਤਾ ਪਿਤਾ ਨੇ ਯੂ ਐਸ ਏ ਜਾਣਾ, ਇਸ ਲਈ ਵਿਆਹ ਜਲਦੀ ਕਰਨਾ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਬਿਲਕੁਲ ਗਰੀਬ ਘਰ ਦੀ ਲੜਕੀ ਚਾਹੀਦੀ ਹੈ। ਵਿਆਹ ਦਾ ਖਰਚਾ ਵੀ ਲੜਕੇ ਵਾਲੇ ਆਪ ਕਰਨਗੇ, ਕੋਈ ਮੰਗ ਨਹੀਂ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅਨਮੈਰਿਡ ਲੜਕਾ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੜ੍ਹਾਈ ਪਲੱਸ ਟੂ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਮੈਰਿਡ ਨੇ, ਇੱਕ ਛੋਟਾ ਭਰਾ ਮੈਰਿਡ ਆ, ਜ਼ਮੀਨ ਛੇ ਕਿੱਲੇ ਆ, ਦੋਨਾਂ ਭਰਾਵਾਂ ਨੂੰ ਤਿੰਨ ਤਿੰਨ ਕਿੱਲੇ ਆਉਂਦੀ ਆ। ਪਤਾ ਰਾਮਪੁਰਾ ਫੂਲ ਕੋਲ ਪਿੰਡ ਖੋਖਰ ਆ। ਕੰਮ ਖੇਤੀਬਾੜੀ ਤੇ ਆਪਣਾ ਕਾਰੋਬਾਰ ਆ ਤੇ ਬਿਜ਼ਨਸ ਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਭਾਵੇਂ ਗਰੀਬ ਘਰੋਂ ਹੋਵੇ, ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਵੀ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਸ਼ਦੀਪ ਸਿੰਘ, ਜਨਮ ਸੱਤ ਇੱਕ ਦੋ ਹਜ਼ਾਰ ਤਿੰਨ, ਕੱਦ ਛੇ ਫੁੱਟ, ਗੋਤ ਬਰਾੜ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ ਚੋਂ ਇਕਾਨਵੇਂ ਪਰਸੈਂਟ ਨੰਬਰ ਤੇ ਸਪੈਸ਼ਲ ਬੀ ਐਸ ਟੀ ਸੀ ਦਾ ਟੀਚਰ ਦਾ ਕੋਰਸ, ਅੰਧ ਵਿਦਿਆਲਿਆ ਸ੍ਰੀ ਗੰਗਾਨਗਰ ਤੋਂ। ਪਿਤਾ ਕੁਲਵਿੰਦਰ ਸਿੰਘ ਬਿਜ਼ਨਸਮੈਨ ਨੇ, ਦਾਦਾ ਗੌਰਮੈਂਟ ਟੀਚਰ ਜੋਬ ਤੋਂ ਰਿਟਾਇਰ ਨੇ। ਇਕੱਲਾ ਲੜਕਾ, ਕੋਈ ਭੈਣ ਭਰਾ ਨਹੀਂ। ਲੜਕੀ ਨੂੰ ਹਨੂੰਮਾਨਗੜ੍ਹ ਰੋਡ ਉੱਪਰ ਤੇਰਾਂ ਕਿੱਲੇ ਜ਼ਮੀਨ ਆਉਂਦੀ ਹੈ। ਮੇਨ ਬਾਜ਼ਾਰ ਵਿੱਚ ਤਿੰਨ ਦੁਕਾਨਾਂ ਨੇ, ਇੱਕ ਕੋਠੀ ਹੈ, ਇੱਕ ਪਲਾਟ ਹੈ। ਪਤਾ ਸਾਦੁਲ ਸ਼ਹਿਰ, ਮਟੀਲੀ ਮੰਡੀ, ਜ਼ਿਲ੍ਹਾ ਸ਼੍ਰੀ ਗੰਗਾਨਗਰ, ਅਬੋਹਰ। ਨਾਨਕਿਆਂ ਦਾ ਪਤਾ ਬਾਮ, ਸ੍ਰੀ ਮੁਕਤਸਰ ਸਾਹਿਬ, ਗੋਤ ਮਾਨ। ਲੜਕਾ ਸੋਹਣਾ ਸੁਨੱਖਾ, ਸਾਰਾ ਪਰਿਵਾਰ ਰਾਧਾ ਸੁਆਮੀ ਹੈ। ਲੜਕੇ ਦੀ ਫੋਟੋ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ ਬਾਈ ਤੋਂ ਛੱਬੀ ਸਾਲ ਦੇ ਹੋਵੇ। ਲੜਕੀ ਕਿਸੇ ਵੀ ਗੌਰਮੈਂਟ ਜੋਬ ਤੇ ਜਿਵੇਂ L D C, U D C, clerk ਜਾਂ ਗ੍ਰਾਮ ਸੇਵਕ, ਟੀਚਰ ਜਾਂ ਨਰਸ ਹੋਵੇ। ਲੜਕੀ ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਅਬੋਹਰ, ਗਿੱਦੜਬਾਹਾ, ਸ੍ਰੀ ਗੰਗਾਨਗਰ, ਹਨੂੰਮਾਨਗੜ੍ਹ, ਕਰਨਪੁਰ, ਪਦਮਪੁਰ, ਵਿਜੇਨਗਰ, ਰਾਮ ਸਿੰਘਪੁਰਾ, ਸੰਗਰੀਆ, ਰਾਏ ਸਿੰਘ ਨਗਰ, ਕੇਸਰੀ ਸਿੰਘਪੁਰ ਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ। ਕੋਈ ਦਾਜ ਦੀ ਮੰਗ ਨਹੀਂ ਆ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਛੇ ਗਿਆਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀਐਸਸੀ ਨਰਸਿੰਗ ਕੰਪਲੀਟ ਦੋ ਹਜ਼ਾਰ ਪੰਦਰਾਂ ਵਿੱਚ ਤੇ ਹੁਣ ਜਲੰਧਰ ਹਸਪਤਾਲ ਵਿੱਚ ਜੌਬ ਕਰਦੀ ਹੈ ਲੜਕੀ। ਪਰਿਵਾਰ ਪਤਾ ਜ਼ਿਲ੍ਹਾ ਗੁਰਦਾਸਪੁਰ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਹੈ। ਲੜਕੀ ਦਾ ਛੇ ਮਹੀਨੇ ਤੋਂ ਤਲਾਕ ਹੋਇਆ ਤੇ ਬੇਕਸੂਰ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਾ ਰਹਿਤ ਲੜਕਾ ਚਾਹੀਦਾ। ਲੜਕਾ Australia, U S A, New Zealand P R ਹੋਵੇ। ਲੜਕਾ ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਗੁਰਦਾਸਪੁਰ, ਤਰਨਤਾਰਨ ਸਾਹਿਬ ਤੋਂ ਹੋਵੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਸੈਂਤੀ ਸਾਲ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਪਤਾ ਲੁਧਿਆਣਾ, ਪੰਜਾਬ, ਪੜ੍ਹਾਈ electronics communication engineer, job manager ਦੇ ਨਾਲ ਮਲਟੀਨੈਸ਼ਨਲ ਕੰਪਨੀ ਵਿੱਚ ਬਾਰਾਂ ਸਾਲ ਤੋਂ ਨੇ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਤੇ ਇੱਕ ਭੈਣ ਆ। ਲੜਕੇ ਨੂੰ ਪੰਜ ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਜੱਟ ਸਿੱਖ ਪਰਿਵਾਰ ਤੋਂ ਹੋਵੇ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਗਿਆਰਾਂ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਟੈਕ, ਪਤਾ ਲੁਧਿਆਣਾ। ਪਰਿਵਾਰ ਵਿੱਚ ਪਿਤਾ ਮਰਚੈਂਟ ਨੇਵੀ ਵਿੱਚ ਜੌਬ ਕਰਦੇ ਸੀ, ਮਾਤਾ ਹਾਊਸ ਵਾਈਫ ਨੇ, ਇਕੱਲਾ ਲੜਕਾ, ਕੋਈ ਭੈਣ ਭਰਾ ਨਹੀਂ। ਜੌਬ ਮਰਚੈਂਟ ਨੇਵੀ ਵਿੱਚ ਇਲੈਕਟ੍ਰੀਕਲ ਇਲੈਕਟ੍ਰੀਕਲ ਅਫਸਰ ਨੇ, ਤਨਖਾਹ ਚਾਰ ਹਜ਼ਾਰ ਡਾਲਰ ਅਮਰੀਕਨ, ਜ਼ਮੀਨ ਤਿੰਨ ਕਿੱਲੇ, ਸ਼ਹਿਰੀ ਪਲਾਟ ਨੇ। ਲੜਕਾ ਸੋਹਣਾ ਸੁਨੱਖਾ, ਕਲੀਨ ਸ਼ੇਵ, ਨਸ਼ਾ ਰਹਿਤ ਆ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਐਨ ਆਰ I ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਲੜਕੀ ਜਰਸੀ ਕਾਸਟ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਵੀਹ ਸੱਤ ਦੋ ਹਜ਼ਾਰ ਇੱਕ, ਗੋਤ ਭੁੱਲਰ, ਕਾਸਟ ਜਰਸੀ, ਕੱਦ ਛੇ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ ਤੋਂ ਬਾਅਦ ਏਅਰ ਹੋਸਟਸ ਦੀ ਡਿਗਰੀ, ਪਤਾ ਲੁਧਿਆਣਾ, ਜੌਬ ਇੰਡੀਗੋ ਏਅਰਲਾਈਨਸ ਦਿੱਲੀ ਏਅਰਪੋਰਟ ਤੇ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਜੌਬ ਕਰਦੇ ਨੇ। ਵਧੀਆ ਘਰ ਪਰਿਵਾਰ ਆ। ਲੜਕਾ ਸੋਹਣਾ ਸੁਨੱਖਾ, ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਆ। ਮੰਗ ਇਹਨਾਂ ਨੂੰ ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਏਅਰਪੋਰਟ ਤੇ ਜੌਬ ਕਰਦੀ ਲੜਕੀ ਨੂੰ ਪਹਿਲ ਹੈ ਜਾਂ ਹੋਰ ਵੀ ਸੰਪਰਕ ਕਰ ਸਕਦੇ ਨੇ। ਲੜਕੀ ਦੀ ਉਮਰ ਵੀਹ ਤੋਂ ਬਾਈ ਸਾਲ ਦੇ ਵਿੱਚ ਹੋਵੇ। ਲੜਕੀ ਜਰਸੀ ਕਾਸਟ ਤੋਂ ਹੋਵੇ। ਐਨ ਆਰ I ਤੇ ਮੈਰਿਜ ਬਿਊਰੋ ਸੰਪਰਕ ਨਾ ਕਰਨ ਜੀ। ਲੜਕੀ ਮੋਗਾ, ਲੁਧਿਆਣਾ, ਮੋਗਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਤੇਰਾਂ ਦਸ ਦੋ ਹਜ਼ਾਰ ਦੋ, ਗੋਤ ਭੁੱਲਰ, ਕਾਸਟ ਜਰਸੀ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਏ ਤੇ study degree, job IndiGo airline security ਦੀ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਜੌਬ ਕਰਦਾ। ਵਧੀਆ ਘਰ ਪਰਿਵਾਰ ਆ। ਲੜਕੀ ਸੋਹਣੀ ਸੁਨੱਖੀ, ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਆ। ਮੰਗ ਇਹਨਾਂ ਨੂੰ ਸ਼ੁੱਧ ਵੈਸ਼ਨੂੰ ਜੱਟ ਸਿੱਖ ਪਰਿਵਾਰ ਤੋਂ ਸੋਹਣਾ ਸੁਨੱਖਾ ਸਰਦਾਰ ਲੜਕਾ ਚਾਹੀਦਾ। ਕਟਿੰਗ ਵਾਲੇ ਲੜਕੇ ਸੰਪਰਕ ਨਾ ਕਰਨ ਜੀ। ਏਅਰਪੋਰਟ ਤੇ ਜੌਬ ਕਰਦੇ ਲੜਕੇ ਨੂੰ ਪਹਿਲ ਆ। ਬਾਕੀ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦੇ ਸੰਪਰਕ ਕਰ ਸਕਦੇ ਨੇ। ਲੜਕੇ ਦੀ ਉਮਰ ਚੌਵੀ ਤੋਂ ਪੱਚੀ ਸਾਲ ਦੀ ਹੋਵੇ। ਐਨ ਆਰ I ਤੇ ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਲੜਕਾ ਲੁਧਿਆਣਾ, ਮੋਗਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਅਨਮੈਰਿਡ ਲੜਕਾ, ਉਮਰ ਉਨਤਾਲੀ ਸਾਲ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਮਜਬੀ ਸਿੱਖ, ਪੜ੍ਹਾਈ ਹੇਅਰ ਬਾਰਬਰ ਡਿਪਲੋਮਾ ਫਰੋਮ ਕੈਨੇਡਾ ਤੋਂ, ਜੌਬ ਮੈਨੇਜਰ ਫੂਡ ਕੰਪਨੀ ਵਿੱਚ। ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਤੇ ਇੱਕ ਭੈਣ ਆ। ਇੰਡੀਆ ਦਾ ਪਤਾ ਕਪੂਰਥਲਾ। ਲੜਕਾ ਕੈਨੇਡਾ ਸਿਟੀਜ਼ਨ ਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਸੁਭਾਅ ਦੀ ਲੜਕੀ ਚਾਹੀਦੀ ਹੈ। ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ, ਭਾਵੇਂ ਵਰਕ ਪਰਮਿਟ ਤੇ ਹੋਵੇ ਜਾਂ ਕਿਸੇ ਵੀ ਕੰਟਰੀ ਤੋਂ ਹੋਵੇ। ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਇਹਨਾਂ ਨੂੰ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਸੌ ਇਕਾਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਪਤਾ ਸ੍ਰੀ ਫਤਿਹਗੜ੍ਹ ਸਾਹਿਬ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ, ਇੱਕ ਭਰਾ ਯੂ ਐਸ ਏ ਵਿੱਚ, ਇੱਕ ਭੈਣ ਕੈਨੇਡਾ ਵਿੱਚ ਮੈਰਿਡ ਹੈ। ਲੜਕਾ ਯੂਰਪ ਕੰਟਰੀ ਵਿੱਚ ਹੈ। ਲੜਕਾ ਅੰਮ੍ਰਿਤਧਾਰੀ, ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਯੂਰਪ ਕੰਟਰੀ ਤੋਂ ਪਹਿਲ ਜਾਂ ਲੜਕੀ ਇੰਡੀਆ ਤੋਂ ਹੋਵੇ, ਜੱਟ ਸਿੱਖ ਕਾਸਟ ਤੋਂ ਹੋਵੇ। ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬਲੰਦ ਇਕਬਾਲ ਸਿੰਘ, ਜਨਮ ਸਤਾਰਾਂ ਫਰਵਰੀ ਉੱਨੀ ਸੌ ਨੜਿਨਵੇਂ, ਜਨਮ ਦਾ ਸਮਾਂ ਗਿਆਰਾਂ ਪੰਤਾਲੀ ਏ ਐਮ, ਜਨਮ ਸਥਾਨ ਸੰਗਰੂਰ, ਕਾਸਟ ਸਰਬਸਤ ਬ੍ਰਾਹਮਣ, ਗੋਤ ਭਨੌਤ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ plus two, medical, D pharmacy, ਜ਼ਮੀਨ ਤਿੰਨ ਕਿੱਲੇ ਆ। ਪਿਤਾ ਰਿਟਾਇਰਡ ਲੈਕਚਰਰ ਨੇ, ਇਕੱਲਾ ਲੜਕਾ, ਕੋਈ ਭੈਣ ਭਰਾ ਨਹੀਂ ਆ ਜੀ। ਲੜਕਾ ਕੈਨੇਡਾ ਵਿੱਚ ਸਟੱਡੀ ਵੀਜ਼ੇ ਤੇ ਆ। ਇੰਡੀਆ ਦਾ ਪਤਾ ਸੰਗਰੂਰ ਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਲੜਕੀ ਦੀ ਕੋਈ ਵੀ ਜਨਰਲ ਕਾਸਟ ਹੋਵੇ, ਲੜਕੀ ਪੰਜਾਬ, ਹਰਿਆਣਾ, ਹਿਮਾਚਲ ਤੋਂ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਲੜਕਾ, ਜਨਮ ਦੋ ਅੱਠ ਉੱਨੀ ਸੌ ਚੁਰਾਨਵੇਂ, ਕਾਸਟ ਰਾਮਗੜੀਆ, ਗੋਤ ਬਿਰਦੀ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਐਮ ਏ। ਪਰਿਵਾਰ ਵਿੱਚ ਮਾਤਾ ਨੇ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਆ, ਇੱਕ ਭੈਣ ਅਨਮੈਰਿਡ ਆ। ਜੋਬ ਕਰਦਾ ਲੜ ਜੋਬ ਲੜਕਾ ਇੰਡੀਅਨ ਆਰਮੀ ਵਿੱਚ ਜੂਨੀਅਰ ਕਮਿਸ਼ਨ ਅਫਸਰ ਆ, ਤਨਖਾਹ ਅੱਸੀ ਹਜ਼ਾਰ ਮਹੀਨਾ। ਲੜਕਾ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਵਧੀਆ ਵੈਸ਼ਨੂੰ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਆ। ਰਾਮਗੜੀਆ ਜਾਂ ਜੱਟ ਸਿੱਖ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਛੇ ਬਾਰਾਂ ਉੱਨੀ ਸੌ ਛਿਆਨਵੇਂ, ਕਾਸਟ ਰਾਜਪੂਤ, ਕੱਦ ਪੰਜ ਫੁੱਟ ਅੱਠ ਇੰਚ, ਜਨਮ ਸਥਾਨ ਜਲੰਧਰ, ਦਾਦਕੇ ਗੋਤ ਰੱਲੋਵਾਲ, ਨਾਨਕੇ ਗੋਤ ਡਾਰੀ, ਪੜ੍ਹਾਈ ਐਮਐਸਸੀ ਮਾਈਕਰੋਬਾਇਓਲੋਜੀ ਮੈਡੀਕਲ। ਪਰਿਵਾਰ ਵਿੱਚ ਪਿਤਾ ਦਾ ਜਨਰਲ ਫਿਜ਼ੀਸ਼ੀਅਨ ਡਾਕਟਰ ਨੇ, ਮਾਤਾ ਦੀ ਆਪਣੀ ਹੋਮਿਓਪੈਥੀ ਦੀ ਸ਼ਾਪ ਆ, ਇੱਕ ਭਰਾ ਅਨਮੈਰਿਡ ਆ, ਡਾਕਟਰ ਬੀ ਐਮ ਐਸ, ਭੈਣ ਕੋਈ ਨਹੀਂ ਆ। ਲੜਕਾ ਸੋਹਣਾ ਸੁਨੱਖਾ, ਪੱਗ ਬੰਨ੍ਹਦਾ, ਜੋਬ ਆਪਣੀ ਲੈਬੋਰਟਰੀ, ਆਪਣਾ ਬਿਜ਼ਨਸ ਆ, ਪਤਾ ਜਲੰਧਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਆ। ਇਹਨਾਂ ਨੂੰ ਮੈਡੀਕਲ ਪ੍ਰੋਫੈਸ਼ਨਲ ਲੜਕੀ ਚਾਹੀਦੀ ਹੈ, ਜਿਵੇਂ lab pathologist, B A M S, B H M S, B P T, B D S ਹੋਵੇ। ਜੇ ਲੜਕੀ ਡਿਗਰੀ ਕਰ ਰਹੀ ਹੋਵੇ ਤਾਂ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਲੜਕੀ ਰਾਜਪੂਤ ਜਾਂ ਸਿੱਖ ਫੈਮਿਲੀ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਨਵੰਬਰ ਉੱਨੀ ਸੌ ਬਾਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਦਸ ਇੰਚ, ਗੋਤ ਦਿਓਲ, ਪੜ੍ਹਾਈ ਪਲੱਸ ਟੂ, ਮਕੈਨੀਕਲ ਇੰਜੀਨੀਅਰਿੰਗ, ਕੰਮ ਆਪਣਾ ਵੈਲ ਸੈਟਲਡ ਬਿਜ਼ਨਸ ਆ, ਇਨਕਮ ਇੱਕ ਲੱਖ ਪੰਜਾਹ ਹਜ਼ਾਰ ਪਰ ਮਹੀਨੇ ਦੀ, ਕਮਰਸ਼ੀਅਲ ਪ੍ਰਾਪਰਟੀ ਆ ਜਿਸ ਦਾ ਸੱਠ ਹਜ਼ਾਰ ਮਹੀਨੇ ਦਾ ਕਿਰਾਇਆ ਆਉਂਦਾ, ਵਧੀਆ ਘਰ ਪਰਿਵਾਰ ਆ ਤੇ ਕੁੱਲ ਪ੍ਰਾਪਰਟੀ ਤਿੰਨ ਕਰੋੜ ਦੀ ਆ। ਕੱਲਾ ਲੜਕਾ, ਕੋਈ ਭੈਣ ਭਰਾ ਨਹੀਂ ਆ। ਪਰਿਵਾਰ ਵਿੱਚ ਪਿਤਾ ਬਿਜ਼ਨਸਮੈਨ ਨੇ, ਮਾਤਾ ਹਾਊਸ ਵਾਈਫ ਨੇ। ਲੜਕਾ ਤਲਾਕਸ਼ੁਦਾ, ਬੇਕਸੂਰ ਹੈ ਤੇ ਮੰਗਲੀਕ ਹੈ। ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਮੰਗਲੀਕ ਲੜਕੀ ਚਾਹੀਦੀ ਹੈ। ਲੜਕੀ ਕੁਆਰੀ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਵਿਆਹ ਸਿੰਪਲ ਕਰਨਾ, ਕੋਈ ਦਾਜ ਦੀ ਮੰਗ ਨਹੀਂ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਅਕਤੂਬਰ ਉੱਨੀ ਸੌ ਨੜਿਨਵੇਂ, ਕੱਦ ਛੇ ਫੁੱਟ, ਗੋਤ ਬਰਾੜ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ, ਕੈਨੇਡਾ ਤੋਂ ਆਪਣੇ ਲੜ ਕੈਨੇਡਾ ਤੋਂ। ਲੜਕੇ ਦਾ ਆਪਣਾ ਬਿਜ਼ਨਸ ਆ, ਲੜਕਾ ਕੈਨੇਡਾ ਪੀਆਰ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ ਤੇ ਇੱਕ ਭੈਣ ਮੈਰਿਡ ਨੇ। ਸਾਰੀ ਫੈਮਿਲੀ ਸਰੀ ਕੈਨੇਡਾ ਵਿੱਚ ਸੈਟਲ ਆ। ਕੈਨੇਡਾ ਵਿੱਚ ਆਪਣੇ ਦੋ ਘਰ ਨੇ। ਇੰਡੀਆ ਦਾ ਪਤਾ ਮੋਗਾ, ਜ਼ਮੀਨ ਦਸ ਕਿੱਲੇ ਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਮੈਡੀਕਲ ਲਾਈਨ ਵਿੱਚ ਹੋਵੇ, ਲੜਕੀ ਕੈਨੇਡਾ ਤੋਂ ਹੋਵੇ, ਭਾਵੇਂ ਇੰਡੀਆ ਤੋਂ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ। ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹ ਸਨ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਜੀ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਧੰਨਵਾਦ।